ਮੈਂ ਕਿਹਾ, ਤਾਰੇ ਨੂੰ ਨਹੀਂ ਜਾਣਦੀ ਤੂੰ, ਚੰਨ ਨੂੰ ਨਹੀਂ ਜਾਣਦੀ।
ਤਾਰੇ ਨੂੰ ਨਹੀਂ ਜਾਣਦੀ ਤੂੰ, ਚੰਨ ਨੂੰ ਨਹੀਂ ਜਾਣਦੀ। ਤਾਰੇ ਨੂੰ ਨਹੀਂ ਜਾਣਦੀ ਤੂੰ, ਚੰਨ ਨੂੰ ਨਹੀਂ ਜਾਣਦੀ।
ਜਿਹਨੇ ਤਾਂ ਮੇਰੀ ਹਰ ਇੱਕ ਮੰਨੀ।
ਜਿਹਨੇ ਤਾਂ ਮੇਰੀ ਹਰ ਇੱਕ ਮੰਨੀ।
ਨੀ ਉਹ ਆ ਗਿਆ ਕੁੜੀ ਦਾ ਮਾਸੜ ਚੰਨੀ।
ਨੀ ਉਹ ਆ ਗਿਆ ਕੁੜੀ ਦਾ ਮਾਸੜ ਚੰਨੀ। ਨੀ ਉਹ ਆ ਗਿਆ ਕੁੜੀ ਦਾ ਮਾਸੜ ਚੰਨੀ। ਨੀ ਉਹ ਆ ਗਿਆ ਕੁੜੀ ਦਾ ਮਾਸੜ ਚੰਨੀ। ਨੀ ਉਹ ਆ ਗਿਆ ਕੁੜੀ ਦਾ ਮਾਸੜ ਚੰਨੀ। ਨੀ ਉਹ ਆ ਗਿਆ ਕੁੜੀ ਦਾ ਮਾਸੜ ਚੰਨੀ।
ਕੁੜੇ, ਮੈਂ ਦੱਸਦੀ ਆ ਤੁਹਾਨੂੰ।
ਦੱਸ ਦੇ।
ਸੋਹਣੇ ਜਿਹੇ ਮੁੰਡੇ ਨੇ ਚੀਰਾ ਰੰਗਾ ਲਿਆ।
ਸੋਹਣੇ ਜਿਹੇ ਮੁੰਡੇ ਨੇ ਚੀਰਾ ਰੰਗਾ ਲਿਆ। ਸੋਹਣੇ ਜਿਹੇ ਮੁੰਡੇ ਨੇ ਚੀਰਾ ਰੰਗਾ ਲਿਆ।
ਸ਼ੀਸ਼ੇ ਮੂਹਰੇ ਖੜ ਕੇ ਸਜਾਉਂਦਾ ਨੀ।
ਮੈਂ ਕਿਹਾ ਸ਼ੀਸ਼ੇ ਮੂਹਰੇ ਖੜ ਕੇ ਸਜਾਉਂਦਾ ਨੀ।
ਹਾਏ ਨੀ ਅੱਲ੍ਹੜਾਂ ਦੇ ਸੀਨੇ ਅੱਗ
ਲਾਉਂਦਾ ਨੀ। ਹਾਏ ਨੀ ਅੱਲ੍ਹੜਾਂ ਦੇ ਸੀਨੇ ਅੱਗ ਲਾਉਂਦਾ ਨੀ। ਹਾਏ ਨੀ ਅੱਲ੍ਹੜਾਂ ਦੇ ਸੀਨੇ ਅੱਗ ਲਾਉਂਦਾ ਨੀ। ਹਾਏ ਨੀ ਅੱਲ੍ਹੜਾਂ ਦੇ ਸੀਨੇ ਅੱਗ ਲਾਉਂਦਾ ਨੀ। ਹਾਏ ਨੀ ਅੱਲ੍ਹੜਾਂ ਦੇ ਸੀਨੇ ਅੱਗ ਲਾਉਂਦਾ ਨੀ।
ਚਾਚਾ ਜੀ, ਕੀ ਗੱਲ, ਜਦੋਂ ਕੁਰਸੀ ਤੇ ਬਹਿੰਦੇ ਹੁੰਨੇ ਹੋ ਤਾਂ ਕੈਮਰੇ ਵੱਲ ਮੂੰਹ ਹੁੰਦਾ, ਅੱਜ ਪਿੱਠ ਕਿਉਂ ਕੀਤੀ ਆ?